ਕਰਦੇ ਹਾਂ ਔਰ ਡਟ ਕੇ ਕਿਸਾਨਾਂ ਦੇ ਨਾਲ ਖੜੇ ਹਾਂ। ਇਸੇ ਕਰਕੇ ਅੱਜ ਮੀਟਿੰਗ 'ਚ ਆਏ ਹਾਂ ਕਿ ਜੋ ਵੀ ਕਿਸਾਨ ਕਰਨਗੇ, ਜਿੱਥੇ ਸੰਘਰਸ਼ ਕਰਨਗੇ, ਅਸੀਂ ਪੂਰਾ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ। ਇਹ ਬਿਲਕੁਲ ਫਰਾਡ ਆ, ਇਹ ਗਲਤ ਸਕੀਮ ਆ। ਸਰਕਾਰ ਉਹ ਕੇਂਦਰ ਦੇ ਮੰਤਰੀ ਸਾਹਿਬ ਆਏ ਆ, ਹਮੇਸ਼ਾ ਸਹਿਯੋਗ ਦਿੱਤਾ ਕਿਸਾਨਾਂ ਦੇ ਨਾਲ। ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨ ਦੇ ਨਾਲ ਖੜੀ ਆ। ਸਰਕਾਰ ਨੇ ਲੈਂਡ ਪੂਲਿੰਗ ਦੀ ਇਹ ਸਕੀਮ ਚਲਾਈ ਆ, ਅਸੀਂ ਬਿਲਕੁਲ ਪੂਰੀ ਤਰ੍ਹਾਂ ਇਹਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਕਿਸਾਨਾਂ ਦੇ ਨਾਲ ਖੜੇ ਹਾਂ। ਇਸੇ ਕਰਕੇ ਅੱਜ ਮੀਟਿੰਗ 'ਚ ਆਏ ਹਾਂ ਕਿ ਜੋ ਵੀ ਕਿਸਾਨ ਕਰਨਗੇ, ਜਿੱਥੇ ਸੰਘਰਸ਼ ਕਰਨਗੇ, ਅਸੀਂ ਪੂਰਾ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ। ਇਹ ਬਿਲਕੁਲ ਫਰਾਡ ਆ, ਇਹ ਗਲਤ ਸਕੀਮ ਆ।
ਕਿਉਂਕਿ ਪੰਜਾਬ ਸਰਕਾਰ ਤਾਂ ਕਹਿੰਦੀ ਕਿਸਾਨਾਂ ਵਾਸਤੇ ਬਹੁਤ ਵਧੀਆ ਡਿਵੈਲਪਮੈਂਟ ਕਰਾਂਗੇ ਪੰਜਾਬ ਦੀ, ਇਹ ਸਾਰੀਆਂ ਚੀਜ਼ਾਂ ਫਿਰ ਕਿੱਥੇ ਗਈਆਂ?
ਤੁਸੀਂ ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਕਿਸਾਨ ਦੀ ਮਦਦ ਕਿਵੇਂ ਕਰਨਗੇ? ਜੇ ਕਿਸੇ ਕੋਲ ਪੰਜ ਏਕੜ ਆ, ਦਸ ਏਕੜ ਆ, ਉਹ ਜ਼ਮੀਨ ਇਹਨਾਂ ਨੇ ਲੈ ਲਈ, ਉਹ ਤੇ ਉਹਦਾ ਪਰਿਵਾਰ ਪਲਦਾ ਕਿਸਾਨ ਦਾ, ਉਹ ਤੇ ਮਜ਼ਦੂਰ ਕੰਮ ਕਰਦਾ, ਉਹੀ ਕਣਕ ਆਪਾਂ ਚੌਲ ਚੌਲ ਜਿਹੜੇ ਹੈਗੇ ਆ ਉਹ ਮੰਡੀਆਂ 'ਚ ਲੈ ਕੇ ਜਾਂਦੇ ਆ। ਆੜ੍ਹਤੀਆਂ ਦਾ ਕੰਮ ਆ, ਵਪਾਰੀਆਂ ਦਾ ਕੰਮ ਖਤਮ ਹੋ ਗਿਆ। ਇਹ ਤਾਂ ਪੰਜਾਬ ਨੂੰ ਤਬਾਹ ਕਰਨ ਵਾਲੀ ਸਕੀਮ ਆ।
ਕੇਵਲ ਜੀ, ਇਹ ਤਾਂ ਗੱਲ ਹੋਈ ਜਿਹੜੀ ਕਿ ਲਈਏ ਪੰਜਾਬ ਸਰਕਾਰ ਦੇ ਹਿੱਸੇ। ਬਹੁਤ ਸਾਰੇ ਮੁੱਦੇ ਇਹ ਹੈ ਜਿਹੜੇ ਕੇਂਦਰ ਦੇ ਆ। ਵਿਸ਼ਵ ਵਪਾਰ ਸਮਝੌਤੇ ਕਹਿੰਦੇ ਰੱਦ ਕੀਤੇ ਜਾਣ, ਫਿਰ ਉਹਦੇ ਲਈ ਤਿਆਰ ਹੋ?
ਦੇਖੋ, ਅਸੀਂ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਕੇਂਦਰ ਦੇ ਮੰਤਰੀ ਸਾਹਿਬ ਆਏ ਆ, ਹਮੇਸ਼ਾ ਸਹਿਯੋਗ ਦਿੱਤਾ ਕਿਸਾਨਾਂ ਦੇ ਨਾਲ। ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨ ਦੇ ਨਾਲ ਖੜੀ ਆ। ਅਸੀਂ ਖੁਦ ਕਿਸਾਨ ਆ, ਸਾਨੂੰ ਪਤਾ ਕਿ ਕਿਸਾਨਾਂ ਦੇ ਕੀ ਤਕਲੀਫਾਂ ਨੇ। ਜੋ ਸੈਂਟਰ ਸਰਕਾਰ ਪੰਜਾਬਾਂ ਲਈ ਮੋਦੀ ਸਾਹਿਬ ਦੀ ਆ, ਹੁਣੇ ਦੇਖ ਲਓ ਤੁਸੀਂ ਕਿਸਾਨ ਨਿਧੀ ਸਕੀਮ ਦੇ ਵਿੱਚ ਹਮੇਸ਼ਾ ਮੋਦੀ ਸਾਹਿਬ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜੇ। ਅਸੀਂ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜੀ ਹੈ।
ਸੋ ਅੱਜ ਜਿਹੜੇ ਕੇਂਦਰ ਦੇ ਮੁੱਦੇ ਆ, ਉਹਨਾਂ ਨੂੰ ਲੈ ਕੇ ਕੀ ਚਰਚਾ, ਫਿਰ ਕੀ ਸਟੈਂਡ ਹੋਏਗਾ? ਕਿਉਂਕਿ ਮੁੱਦੇ ਤੁਸੀਂ ਪੜ੍ਹ ਲਏ ਹੋਣਗੇ।
ਨਹੀਂ, ਦੇਖੋ, ਕੇਂਦਰ ਦੇ ਮੁੱਦਿਆਂ ਬਾਰੇ ਵੀ ਕੇਂਦਰ ਸਰਕਾਰ ਪੂਰੀ ਤਰ੍ਹਾਂ ਨਾਲ ਗੰਭੀਰ ਹੈ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ। ਜਿਹੜੇ ਵੀ ਮੁੱਦੇ ਇੱਥੇ ਆਉਣਗੇ, ਸਾਡੇ ਤਾਂ ਮੰਤਰੀ ਆਪ ਆ ਕੇ ਗੱਲ ਕਰ ਰਹੇ ਆ, ਕਿਸਾਨ ਨੇਤਾਵਾਂ ਨਾਲ ਵੀ ਗੱਲ ਕਰ ਰਹੇ ਆ। ਔਰ ਤੁਸੀਂ ਇਹ ਧਿਆਨ ਚ ਆਊਗਾ, ਪਿਛਲੀਆਂ ਜਿੰਨੀਆਂ ਵਿਸ਼ਵ ਵਪਾਰ ਸੰਗਠਨ ਦੀਆਂ ਵਾਰਤਾਵਾਂ ਹੋਈਆਂ, ਅਮਰੀਕਾ ਔਰ ਬਾਕੀ ਵੱਡੇ ਦੇਸ਼ਾਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਕਿ ਉਹਦੇ 'ਚ ਕੋਈ ਸਮਝੌਤਾ ਹੋ ਸਕੇ। ਸਿਰਫ ਹਿੰਦੁਸਤਾਨ ਔਰ ਮੋਦੀ ਸਾਹਿਬ ਨੇ ਸਟੈਂਡ ਲਿਆ ਔਰ ਦੁਨੀਆ ਭਰ ਦੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਜਿਹੜੀ ਆ ਉਹ ਡਬਲਯੂ ਟੀ ਓ 'ਚ ਵੀ ਕੀਤੀ ਜਾ ਰਹੀ ਆ। ਕੇਂਦਰ ਸਰਕਾਰ ਨਾਲ ਜੁੜੇ ਜਿੰਨੇ ਮੁੱਦੇ ਹੋਣਗੇ, ਉਹਨਾਂ ਸਾਰੇ ਮੁੱਦਿਆਂ ਤੇ ਵੀ ਅਸੀਂ ਪੂਰੀ ਗੰਭੀਰਤਾ ਦੇ ਨਾਲ ਕੇਂਦਰ ਸਰਕਾਰ ਦੇ ਕੋਲੇ ਆਪਦਾ ਪੱਖ ਰੱਖਾਂਗੇ, ਪੰਜਾਬ ਦਾ ਪੱਖ ਰੱਖਾਂਗੇ, ਪੰਜਾਬ ਦੇ ਕਿਸਾਨਾਂ ਦਾ ਪੱਖ ਰੱਖਾਂਗੇ। ਔਰ ਸਰਕਾਰ ਬੜੀ ਸੁਹਿਰਦ ਹੈ। ਸ਼ਿਵਰਾਜ ਸਿੰਘ ਚੌਹਾਨ ਜੀ ਜਿਹੜੇ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਆ, ਉਹ ਤਾਂ ਆਪ ਲਗਾਤਾਰ ਪੰਜਾਬ ਆ ਰਹੇ ਆ, ਆ ਕਰਕੇ ਕਿਸਾਨ ਨੇਤਾਵਾਂ ਨੂੰ ਮਿਲ ਰਹੇ ਆ। ਮੈਨੂੰ ਪੂਰੀ ਉਮੀਦ ਹੈ ਕਿ ਜੋ ਜੋ ਇਸ਼ੂਜ਼ ਜਿਹੜੇ ਆ ਉਹਨਾਂ ਤੇ ਕੇਂਦਰ ਸਰਕਾਰ ਨਾਲ ਜੁੜੇ ਉਹਨਾਂ ਤੇ ਜ਼ਰੂਰ ਅਸੀਂ ਵਿਚਾਰ ਕਰਾਂਗੇ ਹੀ ਔਰ ਗੱਲ ਵੀ ਕਰਾਂਗੇ। ਲੇਕਿਨ ਅੱਜ ਦਾ ਜਿਹੜਾ ਮੇਨ ਏਜੰਡਾ ਹੈ, ਜਿਹੜੀ ਦੁੱਖ ਦੀ ਰਗ ਹੈ, ਜਿਹੜੀ ਇਮੀਡੀਏਟ ਸਮੱਸਿਆ, ਉਹ ਲੈਂਡ ਪੂਲਿੰਗ ਐਕਟ ਹੈ। ਦੇਖੋ, ਅਸਲ 'ਚ ਇਹ ਕਾਲਾ ਕਾਨੂੰਨ ਆ।
ਇਹ ਆਮ ਆਦਮੀ ਪਾਰਟੀ ਵਾਲੇ ਲਗਾਤਾਰ ਗੱਲਾਂ ਕਰਦੇ ਸੀ ਨਾ ਕਾਲੇ ਕਾਨੂੰਨ ਦੀਆਂ, ਆਹ ਜਿਹੜਾ ਕਾਨੂੰਨ ਲੈ ਕੇ ਆਏ ਇਹ ਆ ਕਾਲਾ ਕਾਨੂੰਨ, ਇਹ ਆ ਜ਼ਮੀਨਾਂ ਹੜਪਣ ਦੀ ਕੋਸ਼ਿਸ਼, ਇਹ ਆ ਆਪਣੇ ਕੇਜਰੀਵਾਲ ਦੇ ਜਿਹੜੇ ਚਹੇਤੇ ਬਿਲਡਰ ਨੇ, ਚਹੇਤੇ ਜਿਹੜੇ ਡਿਵੈਲਪਰ ਨੇ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਲੁੱਟ ਕੇ ਜ਼ਬਰਦਸਤੀ ਆਪਦੇ ਚਹੇਤਿਆਂ ਨੂੰ ਦੇਣੀ ਔਰ ਹਜ਼ਾਰਾਂ ਕਰੋੜ ਰੁਪਈਆ ਉਹਨਾਂ ਕੋਲ ਲੈ ਕੇ ਪੰਜਾਬ ਦਾ ਇਲੈਕਸ਼ਨ ਲੜਨਾ, ਇਹ ਬੜੀ ਸੋਚੀ ਸਮਝੀ ਬੜੀ ਡੂੰਘੀ ਸਾਜ਼ਿਸ਼ ਹੈ ਪੰਜਾਬ ਦੀਆਂ ਜ਼ਮੀਨਾਂ ਨੂੰ ਹੜਪਣ ਦੀ। ਔਰ ਮੈਂ ਕਹਿੰਦਾ ਇਹ ਸ਼ੁਰੂਆਤ ਹੈ, ਜੇ ਆਪਾਂ ਅੱਜ ਹੀ ਤਗੜੇ ਹੋ ਕੇ ਇਹਨਾਂ ਨੂੰ ਨੱਪ ਲਿਆ ਤੇ ਠੀਕ ਹੈ, ਨਹੀਂ ਤੇ ਪੂਰੇ ਪੰਜਾਬ ਦੇ ਵਸੀਲੇ ਲੁੱਟੀ ਜਾਂਦੇ ਆ ਜੀ। ਤੁਸੀਂ ਦੇਖੋ, ਪੰਜਾਬ ਦਾ ਸਾਰਾ ਸ਼ਰਾਬ ਮਾਫੀਆ ਇਹਨਾਂ ਨੇ ਕਬਜ਼ਾ ਕਰ ਲਿਆ, ਰੇਤ ਮਾਫੀਆ ਸਾਰਾ ਇਹਨਾਂ ਨੇ ਖੜਾ ਕਰ ਲਿਆ, ਪੰਜਾਬ ਦੀਆਂ ਨੌਕਰੀਆਂ ਸਾਰੀਆਂ ਦਿੱਲੀ ਵਾਲੇ ਤੇ ਬਾਹਰ ਦੇ ਲੋਕ ਖਾ ਗਏ, ਤੇ ਹੁਣ ਜ਼ਮੀਨਾਂ ਵੀ ਪੰਜਾਬ ਦੀਆਂ ਨੱਪਣ ਨੂੰ ਫਿਰਦੇ ਆ। ਇਹ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ, ਇਹਨਾਂ ਸਾਰਿਆਂ ਦੀ ਮਿਲੀ ਜੁਲੀ ਬੜੀ ਡੂੰਘੀ ਤੇ ਗਹਿਰੀ ਸਾਜ਼ਿਸ਼ ਆ। ਪਰ ਬਦਕਿਸਮਤੀ ਗੱਲ ਇਹ ਆ ਕਿ ਆਪਣੇ ਆਪ ਨੂੰ ਪੰਜਾਬੀ ਕਹਾਉਣ ਵਾਲਾ, ਆਪਣੇ ਆਪ ਨੂੰ ਪੰਜਾਬ ਦੇ ਹਿੱਤਾਂ ਦਾ ਰਾਖਾ ਕਹਿਣ ਵਾਲਾ Bhagwant Mann ਜਿਹੜਾ ਉਹ ਕਠਪੁਤਲੀ ਬਣ ਕੇ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਨੂੰ ਲੁੱਟਣ ਦੀ ਸਾਜ਼ਿਸ਼ ਦਾ।